ਹਾਂਜੀ ਸਰ ਇਸ ਚੀਜ਼ ਨੂੰ ਮੈਂ ਐਗਰੀ ਕਰ ਦਿਆ ਕਿ ਮੇਰੇ ਕੋਲ ਗਲਤੀ ਦੇ ਨਾਲ ਆਪਣੀ ਬੇਟੀ ਦਾ ਵਜੀਫਾ ਅਪਲਾਈ ਕੀਤਾ ਗਿਆ। ਆਪਣੀ ਬੱਚਾ ਇਹਨੇ ਗਲਤ ਵਜੀਫਾ ਨਾਮਿਕ ਕਲਾਸ ਦਾ ਲਿਆ ਵਾ ਤੇ 10ਵੀਂ ਦਾ ਅਪਲਾਈ ਕੀਤਾ ਵਾ। ਗਲਤੀ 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 ਨਾਲ ਆਪਣੇ ਬੱਚੇ ਦਾ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਨੇ ਵਜੀਫਾ ਅਪਲਾਈ ਕਰਤਾ ਲੋ ਜੀ ਪੈ ਗਿਆ ਰੋਲਾ ਪਰਚੋ ਪਰਚੀ ਵੀ ਹੋ ਗਿਆ ਕੰਮ ਤੇ ਧਰਨਾ ਤਰਨੀ ਵੀ ਹੋ ਗਿਆ ਕਾਮਾ ਤਸਵੀਰਾਂ ਨੇ ਬਟਾਲੇ ਦੀ ਜਿੱਥੇ ਇੱਕ ਸਕੂਲ ਦੇ ਬਾਹਰ ਲੋਕਾਂ ਨੇ ਧਰਨਾ ਲਾਤਾ ਕਹਿੰਦੇ ਨੇ ਕਿ ਸਕੂਲ ਦੇ ਪ੍ਰਿੰਸੀਪਲ ਨੇ ਫਰਜੀ ਵਜੀਫਾ ਲੈਣ ਵਾਸਤੇ ਦੇਖੋ ਕੀ ਕੁਝ ਕਰਤਾ ਔਰ ਸਭ ਤੋਂ ਵੱਡੀ ਗੱਲ ਪ੍ਰਿੰਸੀਪਲ ਸਾਹਿਬਾ ਇਸ ਗੱਲ ਨੂੰ ਮੰਨ ਵੀ ਗਈ ਕਿ ਉਹਨਾਂ ਕੋਲੋ ਗਲਤੀ ਨਾਲ ਆਪਣੀ ਬੱਚੀ ਦਾ ਵਜੀਫਾ ਅਪਲਾਈ ਹੋ ਗਿਆ ਹੁਣ ਤੁਸੀਂ ਆਪ ਹੀ ਦੇਖ ਲਵੋ ਕਿ ਇਹ ਗਲਤੀ ਸੀ ਜਾਂ ਫਿਰ ਕੁਝ ਹੋਰ ਕੁਝ ਹੋਰ ਕੁਝ ਹਾਂ ਨਿਕਲ ਪੰਜਾਬੀ ਟੀਵੀ ਦੇ ਲਈ ਬਟਾਲਾ ਤੋਂ ਲਾਪਰੇ ਸਿੰਘ ਖੁਸ਼ੀਪੁਰ ਦੇ ਨਾਲ ਆਲਾ ਮੰਤਾ ਗਰਦੇ ਬਾ ਸਮੂਹ ਨਗਰ ਨੂੰ ਬੇਨਤੀ ਆ ਕਿ ਇਹ ਜੋ ਸਕੂਲ ਦੀ ਬਿਲਡਿੰਗ ਆ ਇਹਦਾ 5 ਲੱਖ ਰੁਪਈਆ ਆਇਆ ਇਹ ਸਾਰਾ ਖੁਰਦਪੁਰ ਤੱਕ ਕੀਤਾ ਗਿਆ ਹੈ ਇਹ ਕਮਰਾ ਦੇ ਕਮਰੇ ਦਾ ਤੇ ਇਹਨੂੰ ਥੱਲੇ ਲਮਕਾਵੇਂ ਪਿੱਲਰ ਦੇਣੇ ਸੀ ਇਹਨਾਂ ਨੇ ਪੈਆਂ ਨੂੰ ਖੁਰਦਪੁਰਦ ਕੀਤਾ ਕੋਈ ਹਿਸਾਬ ਨਹੀਂ ਦਿੱਤਾ ਆਪਣੇ ਬੱਚਿਆਂ ਦਾ ਗਲਤ ਵਜੀਫਾ ਲੈ ਕੇ ਕਲੇਰ ਕ ਨਕੇਸ਼ਾਈ ਨਕੇਸ਼ਾਈ ਜਿੰਦਰ ਸਿੰਘ ਨਾ ਆਇਆ ਜੀ ਬਰਾ ਕਿਉਂ ਸਕੂਲ ਦੇ ਬਾਹਰ ਕੀ ਬੈਠੇ ਕੀ ਕਾਰਨ ਅਹੇ ਜੀ ਕਾਰਨ ਇਹ ਆ ਵੀ ਜਿਹੜੀ ਮੈਡਮ ਆਪਣੇ ਕੀਆ ਮੁਖ ਜ਼ਾਬਕਾ ਇਹਨੇ ਆਪਣੀ ਗਲਤੀ ਨਾਲ ਆਂਦੀਆ ਮੇਰੇ ਕੋ ਵਜੀਫਾ ਲੈ ਗਿਆ ਬੇਟੀ ਆਪਣੀ ਦਾ ਜਿਹੜੇ ਬੱਚਿਆਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ ਨਾਨੀ ਕਲਾਸ ਦਾ ਇਹਨੇ ਲੈ ਲਿਆ ਵਾ ਤੇ 10ਵੀਂ ਦਾ ਨੇ ਅਪਲਾਈ ਕੀਤਾ ਵਾ ਤੇ ਸਾਡੇ ਜੀ 6 ਮੁਕਤਾ ਪਿੰਡ ਚ ਹੋਈਆਂ ਨੇ ਇਨਫੈਕਸ਼ਨ ਨਾਲ ਤੇ ਪ੍ਰਸ਼ਾਸਨ ਵੱਲੋਂ ਬੇਨਤੀ ਆ ਵੀ ਜਿਹੜਾ ਨਲਕਿਆਂ ਦਾ ਪਾਣੀ ਆ ਚੈੱਕ ਕਰਦਾ ਪਾਣੀ ਉਹ ਨਹੀਂ ਪੀਣਾ ਅੱਜ ਧਰਨੇ ਦੀ ਗੱਲ ਕਰੋ ਸਕੂਲ ਦੇ ਬਾਹਰ ਜਿਹੜਾ ਧਰਨਾ ਰਿਹਾ ਗੱਲ ਉਹਦੀ ਕਰਦੇ ਆ ਹਾਂਜੀ ਇਨਫੈਕਸ਼ਨ ਦੀ ਗੱਲ ਬੱਸ ਕਰਦੇ ਆ ਸਰ ਕੀ ਕਾਰਨ ਹੋਰ ਉਹ ਵੀ ਖਰਾਬ ਹੈ ਇੱਥੇ ਜੀ ਕੀਤਾ ਇਹਨੇ ਨਹੀਂ ਠੀਕ ਕਰਵਾਇਆ ਐਂਜਰ ਮਖਾ ਸਕਦੇ ਆ ਜੀ ਹੋਰ ਸਕੂਲ ਦੇ ਜਿਹੜੇ ਅੱਜ ਬੈਠੇ ਸਕੂਲ ਦੇ ਬਾਹਰ ਧਰਨਾ ਮੇਨ ਗੱਲ ਹੈ ਜੀ ਦੀ ਨਹੀਂ ਜੀ ਸਕੂਲ ਦੇ ਜਿਹੜਾ ਕਰੰਡਾ ਆਈਆਂ ਨੇ ਉਹ ਸਾਬ ਨੇ ਖੁਰਦਪੁਰਦ ਕੀਤੀਆਂ ਜੇ ਇਹਨੂੰ ਪੁੱਛਿਆ ਪੀ ਹਸਾ ਪੁੱਛਿਆ ਵਾ ਤੇ ਅਗੋਂ ਦੀ ਤੁਸੀਂ ਕੌਣ ਸਾਹਿਬ ਲੈ ਆਵੋਰੇ ਤੁਸੀਂ ਕੌਣ ਜੀ ਐਵੇਂ ਮੁੱਖ ਮੰਤਰੀ ਨੂੰ ਸਿੱਖਿਆ ਮੰਤਰੀ ਨੂੰ ਐਸਐਸਪੀ ਦਫ਼ਤਰ ਡੀਓ ਦਫ਼ਤਰ 6 ਮਹੀਨੇ ਹੋ ਗਏ ਆ ਕੋਈ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਜੇ ਨਾ ਨਾ ਕਾਰਵਾਈ ਕੀਤੀ ਤੁਹਾਡਾ ਧਰਨਾ ਇਦਾਂ ਹੀ ਭੁਖੜ ਹਟਾਲ ਜਾਈ ਜਾਵਾਂਗੇ ਤੁਹਾਡੀਆਂ ਸ਼ਿਕਾਇਤਾਂ ਸਹੀ ਨੇ ਕਿਉਂਕਿ ਕਾਰਵਾਈ ਨਹੀਂ ਹੋਈ ਸਾਡੇ ਕੋਲ ਵਿੱਦ ਪ੍ਰੂਫ ਹੈ ਜੀ ਫਿਰ ਕਾਰਵਾਈ ਕਿਉਂ ਨਹੀਂ ਹੋਈ ਕਿੱਥੇ ਸਮਝਦੇ ਕਮੀ ਦੀ ਇਹ ਪ੍ਰਸ਼ਾਸਨ ਦੀ ਕਮੀ ਹੈ ਜੀ ਪ੍ਰਸ਼ਾਸਨ ਜਿਹੜਾ ਵਾ ਉਹ ਕੋਈ ਕਾਰਵਾਈ ਨਹੀਂ ਕਰ ਰਿਹਾ ਇਨੂੰ ਜੇ ਨਾ ਡਿਸਮਿਸ ਕੀਤਾ ਨਾ ਕਾਰਵਾਈ ਕੀਤੀ ਤੁਹਾਡਾ ਧਰਨਾ ਇਦਾਂ ਰਹੂਗਾ ਜੀ ਹਾਜੀ ਸਰ ਇਸ ਚੀਜ਼ ਨੂੰ ਮੈਂ ਐਗਰੀ ਕਰਦੀ ਆ ਕਿ ਮੇਰੇ ਕੋਲ ਗਲਤੀ ਦੇ ਨਾਲ ਆਪਣੀ ਬੇਟੀ ਦਾ ਵਜੀਫਾ ਅਪਲਾਈ ਕੀਤਾ ਗਿਆ ਸਾਨੂੰ ਗਵਰਨਮੈਂਟ ਵੱਲੋਂ ਬਹੁਤ ਪ੍ਰੈਸ਼ਰ ਸੀ ਅ ਪਿਛੇ ਐਸੀ ਬੱਚਿਆਂ ਦਾ ਅਸੀਂ ਵਜੀਫਾ ਅਪਲਾਈ ਕੀਤਾ ਸੀ 23 ਬੱਚੇ ਸੀ ਜਿਨ੍ਹਾਂ ਦੇ ਵਿੱਚ ਮੇਰੀ ਬੇਟੀ ਵੀ ਪੜਦੀ ਹੈ ਔਰ ਕੋਈ ਵੀ ਅਧਿਆਪਕ ਆਪਣੇ ਬੱਚੇ ਨੂੰ ਸਰਕਾਰੀ ਸਕੂਲ 'ਚ ਨਹੀਂ ਲਗਾਉਂਦਾ ਮੈਂ ਉਹਨੂੰ ਸਰਕਾਰੀ ਸਕੂਲ 'ਚ ਦਾਖਲ ਕਰਵਾਇਆ ਕਿਉਂਕਿ ਮੇਰੀ ਮੈਂ ਬੈਨੀਫਿਟ ਲੈ ਲਈ ਉਹਨੂੰ ਦਾਖਲ ਨਹੀਂ ਸੀ ਕਰਵਾਇਆ ਕਿਉਂਕਿ ਮੇਰੀ ਇਨਰੋਲਮੈਂਟ ਸਕੂਲ ਦੀ ਵਧੀ ਸੀ ਔਰ ਉਹਦੇ ਲਈ ਮੈਨੂੰ ਅਵਾਰਡ ਦਿੱਤਾ ਜਾਣਾ ਸੀ ਤੇ ਮੇਰਾ ਇੱਕ ਬੱਚਾ ਕਰਦਾ ਸੀ ਇਸ ਕਰਕੇ ਮੈਂ ਆਪਣੀ ਬੱਚੀ ਨੂੰ 8ਵੀਂ ਵਿੱਚ ਇੱਥੇ ਦਾਖਲ ਕਰਵਾ ਦਿੱਤਾ ਔਰ 8ਵੀਂ ਤੋਂ ਲੈ ਕੇ 10ਵੀਂ ਤੱਕ ਇੱਥੇ ਹੀ ਪੜੀ ਔਰ ਜੇਕਰ ਮੇਰੇ ਕੋਲ ਗਲਤੀ ਹੋਈ ਸੀ ਇਹਨਾਂ ਨੂੰ ਚਾਹੀਦਾ ਸੀ ਕਿ ਇੱਥੇ ਆ ਕੇ ਮੈਨੂੰ ਕਹਿੰਦੇ ਕਿ ਮੈਡਮ ਤੁਹਾਡੇ ਕੋਲ ਵਜੀਫਾ ਜਿਹੜਾ ਬੱਚੀ ਦਾ ਅਪਲਾਈ ਹੋਇਆ ਗਲਤ ਹੋ ਰਿਹਾ ਹੈ ਇਹ ਨਾ ਕਰੋ ਇਹਨਾਂ ਨੇ ਇਸ ਚੀਜ਼ ਨੂੰ ਕਰਨ ਦੀ ਬਜਾਏ ਮੇਰੀ ਬੇਟੀ ਦਾ ਰਿਕਾਰਡ ਚੋਰੀ ਕਰਕੇ ਐਫ ਆਰ ਆਈਓ ਦੀ ਕਰਵਾਈ ਔਰ ਉਹਦੇ ਖਿਲਾਫ ਮੈਂ ਵੀ ਐਫ ਆਰ ਆਈ ਕਰਵਾਈ ਕਿ ਇਹਨਾਂ ਨੇ ਮੇਰੇ ਸਕੂਲ ਦਾ ਰਿਕਾਰਡ ਚੋਰੀ ਕਿਉਂ ਕੀਤਾ ਇਹਨੇ ਚੋਰੀ ਕੀਤਾ ਕਾ ਇਹ ਰਿਕਾਰਡ ਤ ਜਿੰਦਰ ਸਿੰਘ ਨੇ ਚੋਰੀ ਕੀਤਾ ਔਰ ਤ ਜਿੰਦਰ ਸਿੰਘ ਨੇ ਹੀ ਜਿਹੜੀ ਐਫ ਆਈ ਆਰ ਆਈ ਆ ਉਹ ਕਰਵਾਈ ਸੀ ਡੀ ਸੀ ਡੀ ਐਸ ਪੀ ਗੁਰਦਾਸਪੁਰ ਨਾਮ ਤੁਸੀਂ ਕਹਾ ਕਿ ਮੇਰੇ ਕੋਲ ਗਲਤੀ ਨਾਲ ਹੋ ਗਿਆ ਹਾਂਜੀ ਇੱਕਰ ਰੂਟਰ ਪੋਰਟ ਤੇ ਤੁਸੀਂ ਬੈਠੇ ਹੋਏ ਹੋ ਜ਼ਿੰਮੇਵਾਰੀ ਵਾਲੀ ਪੋਸਟ ਆ ਇੰਨੇ ਸੰਖੰ ਦੇ ਬੱਚਿਆਂ ਨੂੰ ਤੁਸੀਂ ਸੰਭਾਲਦੇ ਹੋ ਫਿਰ ਤੁਹਾਡੇ ਤੋਂ ਕਿਉਂ ਇਹ ਗਲਤੀ ਹੋਈ ਸਰ ਮੈਂ ਇੱਕ ਇਨਸਾਨ ਆ ਬਿਲਕੁਲ ਵੀ ਗਲਤੀ ਹੋ ਸਕਦੀ ਹੈ ਔਰ ਮੈਂ ਆਪਣੀ ਗਲਤੀ ਨੂੰ ਐਗਰੀ ਵੀ ਕਰ ਰਹੀ ਆ ਔਰ ਸਰ ਜੇ ਮੇਰੇ ਕੋਲ ਗਲਤੀ ਹੋਈ ਤੇ ਮੈਂ ਇਹਨੂੰ ਇੰਪਰੂਵ ਵੀ ਕੀਤਾ ਮੈਂ ਆਪਣੀ ਬੇਟੀ ਦਾ ਖਾਤਾ ਕਲੋਜ਼ ਕਰਵਾ ਦਿੱਤਾ ਔਰ ਉਹਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਹੁਣ ਆਇਆ ਤੇ ਨਾ ਹੀ ਅੱਗੋਂ ਆਏਗਾ ਔਰ ਉਹਦਾ ਜਿਹੜਾ ਇਨਕਮ ਸਰਟੀਫਿਕੇਟ ਬਣਿਆ ਸੀ ਉਹਦੇ ਪਪਾ ਦਾ ਉਹ ਵੀ ਮੈਂ ਰੱਦ ਕਰਵਾ ਦਿੱਤਾ ਹੈ ਜਦੋਂ ਜਦੋਂ ਰੋਲਾ ਪਿਆ ਕਰੂ ਆਪਾਂ ਕੀਤਾ ਪਹਿਲਾਂ ਸਿਰ ਇੱਕ ਕਿਉਂ ਕੀਤਾ ਸਰ ਮੈਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਕਿ ਇਸ ਚੀਜ਼ ਇਹਨਾਂ ਨੇ ਮੇਰੀ ਨੈਗੇਟਿਵਿਟੀ ਨੂੰ ਇਦਾਂ ਮੇਰੀ ਗਲਤੀ ਨੂੰ ਇਹਨਾਂ ਨੇ ਮੇਰਾ ਨੈਗੇਟਿਵ ਪੁਆਇੰਟ ਬਣਾ ਦੇਣਾ ਔਰ ਸਰ ਦੇਖੋ ਜੇਕਰ ਇਹਨਾਂ ਨੂੰ ਇਦਾਂ ਲੱਗਿਆ ਕਿ ਮੇਰੇ ਕੋਲ ਗਲਤੀ ਹੋਈ ਹੈ ਮੈਂ ਆਪਣੀ ਗਲਤੀ ਨੂੰ ਵੀ ਕੰਫੈਸ ਕਰ ਰਹੀ ਆ ਔਰ ਉਹਨਾਂ ਨੇ ਜਿਹੜੀ ਰਿਪੋਰਟ ਕੀਤੀ ਰਿਪੋਰਟ ਵੀ ਮੇਰੇ ਕੋਲ ਆ ਗਈ ਹੋਈ ਆ ਉਹਨਾਂ ਨੇ ਵੀ ਇਹਨਾਂ ਨੂੰ ਸਿਫਾਰਿਸ਼ ਕੀਤੀ ਕਿ ਦਾਖਲ ਦਫਤਰ ਕਰਨ ਦੀ ਰਿਪੋਰਟ ਕੀਤੀ ਜਾਵੇ ਸਰ ਮੇਰ ਕੋਲ ਗਲਤੀ ਹੋਈ ਮੈਂ ਮੰਦੀ ਆ ਠੀਕ ਹੈ ਔਰ ਕੋਈ ਵੀ ਬੱਚਾ ਮੈਂ ਵਜੀਫੇ ਤੋਂ ਵੰਜਾ ਨਹੀਂ ਰਹਿਣ ਦਿੰਦੀ ਮੇਰਾ ਕਹ ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਦੀ ਗਲਤੀ ਨਾਲ ਜਿਹੜੇ ਲੋੜਵੰਦ ਬੱਚੇ ਨੇ ਜਿਨ੍ਹਾਂ ਨੂੰ ਵਜੀਫਾ ਚਾਹੀਦਾ ਹੁੰਦਾ ਉਹਨਾਂ ਦਾ ਹੱਕ ਕਿਤਨਾ ਕਿਤੇ ਮਾਰੇ ਜਾਂਦਾ ਸਰ ਮੈਂ ਕਿਸੇ ਬੱਚੇ ਦਾ ਹੱਕ ਨਾ ਕਦੀ ਮਾਰਿਆ ਨਾ ਮਾਰਾਂਗੀ ਔਰ ਨਾ ਹੀ ਮਾਰਨ ਦਵਾਂਗੀ ਵਜੀਫਾ ਸਰ ਉਹਦਾ 9th ਕਲਾਸ ਵਿੱਚ ਆਇਆ ਸੀ 3500 ਰੁਪਏ ਉਹ ਵੀ ਉਦੋਂ ਉਹਦਾ ਇਨਕਮ ਸਰਟੀਫਿਕੇਟ ਬੇਸਡ ਨਹੀਂ ਸੀ ਹੈਗਾ ਮੈਂ ਇਹ ਵੀ ਕਹਿ ਕਿ ਜੇਕਰ ਹੈ ਇਹ ਚੀਜ਼ ਹੋਈ ਹੈ ਤਾਂ 3500 ਰੁਪਿਆ ਉਹ ਵੀ ਉਹਨਾਂ ਨੂੰ ਰਿਵਰਟ ਕਰ ਦਿੱਤਾ ਜਾਏਗਾ ਹੁਣ ਜਿਹੜਾ ਵਜੀਫਾ ਆਣਾ ਸੀ ਉਹ ਨਹੀਂ ਆਇਆ ਕਿਉਂਕਿ ਉਹਦਾ ਮੈਂ ਖਾਤਾ ਇਹਦਾ ক্লোਜ਼ ਕਰਵਾ ਦਿੱਤਾ ਜਿਹੜੇ ਉਹ ਪ੍ਰੋਟੈਸਟ ਕਰਦੇ ਬਈ ਉਹਨਾਂ ਨੂੰ ਕਹਣਾ ਚਾਹੋ ਸਰ ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੀਦਾ ਚਾਹੁੰਦੀਆਂ ਕਿ ਇਹਨਾਂ ਦੇ ਬੱਚਿਆਂ ਦਾ ਕਦੀ ਵੀ ਹੱਕ ਨਹੀਂ ਮਾਰਿਆ ਗਿਆ ਉਹਨਾਂ ਸਾਰਿਆਂ ਦੇ ਵਜੀਫੇ ਅਪਲਾਈ ਕੀਤੇ ਆ ਵਜੀਫਾ ਸਰਕਾਰ ਦਾ ਦੇਣਾ ਕੰਮ ਹੈ ਮੇਰਾ ਕੰਮ ਉਹਨਾਂ ਦੇ ਡਾਕੂਮੈਂਟਸ ਕਲੀਅਰ ਕਰਵਾਉਣਾ ਔਰ ਜੋ ਉਹਨਾਂ ਦੀ ਲੋਡਾ ਉਹਨਾਂ ਨੂੰ ਪੂਰੀਆ ਕਰਵਾਉਣਾ ਔਰ ਕਾਫੀ ਬੱਚਿਆਂ ਦਾ ਵਜੀਫਾ ਆਇਆ ਵੀ ਹੈ ਔਰ ਰਹੀ ਗੱਲ ਮੇਰੀ ਬੇਟੀ ਦੀ ਮੇਰੀ ਬੇਟੀ ਦਾ ਵਜੀਫਾ ਅੱਗੇ ਤੋਂ ਕਦੀ ਨਹੀਂ ਆਏਗਾ ਤੇ ਨਾਇਦਾ ਕਦੀ ਵੀ ਮਿਸਯੂਜ਼ ਕੀਤਾ ਜਾਏਗਾ ਹਾਂਜੀ ਮੇਰੀ ਵੀ ਇਹਦੇ ਲਈ ਗੱਲ ਸੁਣੀ ਜਾਏ ਜੀ ਜੀ ਹਾਂਜੀ ਸਰ ਇਹਨਾਂ ਨੇ ਵਜੀਫੇ ਦੀ ਗੱਲ ਨੂੰ ਹਾਈਲਾਈਟ ਕੀਤਾ ਕਿਉਂਕਿ ਇਹਨਾਂ ਨੂੰ ਲੱਗਾ ਕਿ ਇਹ ਮੈਡਮ ਦਾ ਵੀਕ ਪੁਆਇੰਟ ਹੈ ਇਹਨੂੰ ਹਾਈਲਾਈਟ ਕੀਤਾ ਜਾਵੇ ਸਰ ਇਹ ਨਕਲ ਕਰਵਾਉਣ ਲਈ ਮੇਰੇ ਕੋਲ ਇੱਥੇ ਆਏ ਕਿ ਮੈਡਮ ਬੱਚਾ ਨੂੰ ਨਕਲ ਕਰਵਾਓ ਕਿ ਇਹਨਾਂ ਦਾ ਰਾਈਟ ਹੈਗਾ ਨਕਲ ਕਰਵਾਣਾ ਅਸੀਂ ਇੱਥੇ ਨਕਲ ਕਰਵਾ ਲਈ ਈ ਨੀ ਤਨਖਾਹ ਨਹੀਂ ਲੈ ਰਹੇ ਅਸੀਂ ਬੱਚਾ ਨੂੰ ਪੜਾਣਾ ਅਸੀਂ ਬੱਚੇ ਦਾ ਫਿਊਚਰ ਬਣਾਣਾ ਜਦੋਂ ਇਹ ਆਪ ਗਲਤੀਆਂ ਕਰਦੇ ਆ ਤੇਜਿੰਦਰ ਸਿੰਘ ਲੇਰ ਸੈਂਟਰ ਚ ਖੁਦ ਮੇਰੇ ਕੋਲ ਉੱਥੇ ਆਇਆ ਸੀ ਕਿ ਮੈਡਮ ਬੱਚਾ ਦੀ ਨਕਲ ਕਰਵਾ ਹਾਂ ਇਹਦੇ ਇਸੇ ਗੰਦੇ ਇਸ਼ੂ ਤੇ ਤੁਸੀਂ ਤੱਕੜ ਨਹੀਂ ਕਰਵਾਇ ਦਿੱਤਾ ਹਾਂ ਸਰ ਮੇਨ ਮੁੱਦਾ ਇਹੀ ਹੈ ਮੇਨ ਮੁੱਦਾ ਇਹੀ ਹੈ ਮੇਨ ਕਾਰਨ ਇਹੀ ਹੈ ਕਿ ਮੈਂ ਕਿਸੇ ਵੀ ਸੈਂਟਰ ਦੇ ਵਿੱਚ ਨਕਲ ਨਹੀਂ ਹੋਣ ਦਿੰਦੀ ਨਾ ਮੈਨੂੰ ਪਸੰਦੀ ਇਹ ਚੀਜ਼ ਕਿਉਂਕਿ ਸਾਡਾ ਕੰਮ ਹੈ ਬੱਚਾ ਨੂੰ ਪੜਾਣਾ ਉਹਨਾਂ ਨੂੰ ਮਿੱਠਾ ਜੈ ਨਹੀਂ ਦੇਣਾ ਇਸੇ ਬਾਅਦ ਦੇ ਵਿੱਚ ਮੈਨੂੰ بار-बार ਕੋਈ ਨਾ ਕੋਈ ਕੰਪਲੇਂਟ ਪਾ ਕੇ ਮੈਨੂੰ ਹਰਾਜ ਕਰਦੇ ਰਹਿੰਦੇ ਆ। ਮੈਨਾਂ ਤੇ ਸਰ ਕੋਰਟ ਕੇਸ ਵੀ ਕੀਤਾ ਹੋਇਆ ਹੈ। ਮੈਨਾਂ ਤੇ ਐਫ ਆਰ ਵੀ ਕੀਤੀ ਹੋਈ ਹੈ। ਮੈਂ ਇਹਨਾਂ ਨੂੰ ਇਹ ਚਾਰ ਬੰਦੇ ਆ ਸਰਪਿੰਡ ਦੇ ਵਿੱਚ ਜਿੰਦਰ ਸਿੰਘ, ਗੁਰਦੇਵ لال, ਸੁਖਵਿੰਦਰ ਸਿੰਘ ਤੇ ਰਾਮ ਸਿੰਘ ਇਹ ਚਾਰ ਬੰਦੇ ਆ ਇੱਕ ਜਿਹੜੇ ਦੋ ਤਿੰਨ ਇਹਨਾਂ ਨੇ ਹੋਰ ਆਪਣੇ ਨਾਲ ਰਲਾਏ ਹੋਇਆ ਉਹ ਹੈਗੇ ਚਕਵੇਂ ਚੁੱਲੇ। ਉਹਨਾਂ ਨੇ ਮੈਨੂੰ ਵੀ ਕਿਹਾ ਸੀ ਮੈਡਮ ਜਦੋਂ ਤੁਸੀਂ ਇਹਨਾਂ ਦੇ ਖਿਲਾਫ ਕੰਪਲੇਂਟ ਕਰੋਗੇ ਅਸੀਂ ਸਾਈਨ ਕਰਾਂਗੇ। ਹੁਣ ਇਹਨਾਂ ਨੇ ਕੰਪਲੇਂਟ ਕੀਤੀ ਇਹਨਾਂ ਨੇ ਸਾਈਨ ਕਰ ਦਿੱਤੇ ਮੈਂ 9 ਬੰਦੇ ਆ ਜਿਨ੍ਹਾਂ ਦੇ ਖਿਲਾਫ ਕੋਰਟ ਕੇਸ ਕੀਤਾ ਹੋਇਆ ਔਰ ਵਿੱਚੀ ਪ੍ਰਵੀਨ ਜਿਹੜੀ ਚੇਅਰਮੈਨ ਉਹ ਸਾਰੀ ਜਿਹੜੀ ਲੀਕੇਜ ਐ ਸਕੂਲ ਦੀ ਉਹਨਾਂ ਤੱਕ ਕਰਦੀ ਆ ਉਹ ਹੱਥ ਤੇ ਲਿਖ ਕੇ ਲੈ ਜਾਂਦੀ ਐ ਘਰ ਉਹਨੇ ਕਾਪੀ ਲਗਾਈ ਹੋਈ ਐ ਉਹ ਕਾਪੀ ਇਹਨਾਂ ਅਗੇ ਕਰ ਦਿੰਦੀ ਐ ਉਹਦੇ ਬੇਸ ਤੇ ਕੰਪਲੀਟਾ ਕਰ ਦਿਆ ਮੈਂ ਸੱਚੀ ਹਾਂ ਰਵਾਂਗੀ ਔਰ ਇਹਨਾਂ ਦੇ ਨਾਲ ਐਦਾਂ ਹੀ ਲੜਦੀ ਰਾਂਗੀ